ਪ੍ਰਵੀਨ, ਓ ਪ੍ਰਵੀਨ, ਉਹ ਗੱਲ ਤਾਂ ਸੁਣ ਲੈ ਯਾਰ।
ਆ ਗਈ ਆ ਗਈ, ਕੰਮ ਕਰ ਰਹੀ ਸੀਗੀ ਮੈਂ, ਦੱਸੋ ਕੀ ਹੋਇਆ?
ਉਹ ਮੈਂ ਤਾਂ ਐਂ ਕਹਿੰਦਾ ਸੀ, ਮੈਂ ਚੱਲਿਆ ਕੰਮ ਤੇ।
ਲੈ ਅੱਜ ਫੇਰ ਤੁਸੀਂ ਚੱਲੇ ਹੈਂ, ਤੁਹਾਨੂੰ ਪਤਾ ਨਹੀਂ ਵੀ ਮਨੂ ਹੋਰਾਂ ਨੇ ਆਉਣਾ ਅੱਜ?
ਲੈ ਮੈਂ ਤਾਂ ਭੁੱਲ ਹੀ ਗਿਆ ਸੀ ਵੀ ਮੰਨੂ ਨੇ ਆਉਣਾ ਅੱਜ।
ਤੁਸੀਂ ਭੁੱਲ ਗਏ ਸੀ, ਰਹਿਣ ਦੋ ਰਹਿਣ ਦੋ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਉਹਨਾਂ ਲਈ ਨਾ ਕੁਝ ਵਧੀਆ ਜਿਹਾ ਫੜ ਲਿਆਇਓ ਖਾਣ ਲਈ।
ਉਹ ਯਾਰ ਮੈਨੂੰ ਐ ਸਮਝ ਨਹੀਂ ਆਉਂਦੀ ਮੈਂ ਲੈ ਕੇ ਕੀ ਆਵਾਂ, ਤੈਨੂੰ ਪਤਾ ਹੈ ਸ਼ਹਿਰੀਆਂ ਦੀ ਡਿਮਾਂਡ ਹੋਰ ਹੁੰਦੀ ਹੈ, ਪਿੰਡ ਵਾਲਿਆਂ ਦੀ ਹੋਰ।
ਇਹ ਤਾਂ ਹੈ ਹੀ ਆ, ਜਦੋਂ ਉਰੇ ਰਹਿੰਦੇ ਸੀਗੇ ਉਦੋਂ ਤਾਂ ਆਪਾਂ ਨੂੰ ਵੀ ਪਤਾ ਸੀ ਉਹਨਾਂ ਬਾਰੇ ਚੰਗੀ ਤਰ੍ਹਾਂ। ਹੁਣ ਉਹ ਸ਼ਹਿਰ 'ਚ ਰਹਿ ਗਏ, ਨਾ ਉਹਨਾਂ ਦੇ ਖਾਣ ਪੀਣ ਦਾ ਪਤਾ ਨਾ ਰਹਿਣ ਸਹਿਣ ਦਾ। ਚਲੋ ਕੋਈ ਗੱਲ ਨਹੀਂ, ਤੁਹਾਨੂੰ ਜੋ ਵੀ ਸਹੀ ਲੱਗੇ ਤੁਸੀਂ ਉਹੀ ਲੈ ਆਇਓ।
ਮੈਂ ਤਾਂ ਅਨਮੋਲ ਨੂੰ ਵੀ ਫੋਨ ਲਾਇਆ ਸੀ ਵੀ ਭਾਈ ਦੱਸ ਦੋ ਕੀ ਲੈ ਕੇ ਆਵਾਂ ਤੁਹਾਡੇ ਵਾਸਤੇ। ਅਨਮੋਲ ਕਹਿੰਦਾ ਅਸੀਂ ਕਿਹੜਾ ਤੁਹਾਡੇ ਇੱਥੇ ਪ੍ਰਾਹੁਣੇ ਆਏ ਆ, ਜੋ ਕੁਛ ਮਰਜ਼ੀ ਲੈ ਆਈ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਲੈ ਕੇ ਕੀ ਆਵਾਂ।
ਉਹ ਤਾਂ ਸਹੀ ਆ, ਪਰ ਤੁਹਾਨੂੰ ਪਤਾ ਨਾ ਮਨੂ ਦਾ, ਉਹ ਤਾਂ ਮਾੜੀ ਮਾੜੀ ਗੱਲ ਤੇ ਨੱਕ ਵੱਟਣ ਲੱਗ ਜਾਂਦੀ ਹੈਗੀ। ਤੁਸੀਂ ਚੱਜ ਦਾ ਹੀ ਫੜ ਲਿਆਇਓ ਕੁਛ।
ਉਹ ਕੋਈ ਗੱਲ ਨਹੀਂ, ਜੇ ਤੇਰੀ ਭੈਣ ਲੱਗਦੀ ਹੈ ਨਾ, ਮੇਰੀ ਵੀ ਸਾਲੀ ਲੱਗਦੀ ਹੈ। ਸਾਲੀ ਦਾ ਖਿਆਲ ਰੱਖਣਾ ਤਾਂ ਬਣਦਾ ਹੀ ਹੈ ਨਾ।
ਹਾਂ ਹਾਂ ਠੀਕ ਹੈ, ਚਲੋ ਹੁਣ ਤੁਸੀਂ ਜਾਓ ਫਿਰ ਜਲਦੀ ਦੇ, ਮੈਂ ਕੰਮ ਨਿਬੇੜਦਾ।
ਨਾਲ ਇੱਕ ਗੱਲ ਹੋਰ, ਜਦੋਂ ਉਹ ਆ ਗਏ ਨਾ ਮੈਨੂੰ ਫੋਨ ਕਰਦੀ ਤੂੰ, ਮੈਂ ਉਹਦੀ ਆ ਜਾਊਂ, ਠੀਕ ਹੈ?
ਠੀਕ ਹੈ।
ਚੱਲ ਠੀਕ ਹੈ, ਮੈਂ ਚੱਲਦਾ।
ਕਿੰਨਾ ਚਾਅ ਚੜਿਆ ਪਿਆ ਇਹਨਾਂ ਨੂੰ ਉਹਨਾਂ ਦੇ ਆਉਣ ਦਾ। ਇਹਨਾਂ ਨੇ ਅਨਮੋਲ ਨੂੰ ਫੋਨ ਕਰਕੇ ਬੁਲਾ ਤਾਂ ਲਿਆ, ਤੇ ਅਨਮੋਲ ਦੇ ਸੁਭਾਅ ਦਾ ਵੀ ਪਤਾ ਸਾਨੂੰ ਤੇ ਮੰਨੂ ਦਾ ਵੀ, ਪਰ ਇਹਨਾਂ ਨੂੰ ਇੰਨੇ ਨਾ ਪਤਾ ਕਿ ਮੰਨੂ ਦਾ ਸੁਭਾਅ ਕਿੱਦਾਂ ਦਾ। ਉਹਨੇ ਤਾਂ ਆ ਕੇ ਇੱਥੇ ਸਾਡੇ ਮਜ਼ਾਕ ਹੀ ਬਣਾ ਦੇਣਾ। ਚਲ ਕੋਈ ਗੱਲ ਨਹੀਂ, ਦੇਖੀ ਜਾਊ। ਚੱਲ ਪੋਚੇ ਵੀ ਲੱਗ ਗਏ, ਮਨੂ ਹੋਰੀ ਵੀ ਆਉਣ ਵਾਲੇ ਹੋਣਗੇ, ਮੈਨੂੰ ਲੱਗਦਾ ਆ ਗਏ। ਆ ਗਏ ਤੁਸੀਂ? ਸਤਿ ਸ਼੍ਰੀ ਅਕਾਲ। ਹੋਰ ਮਨੂ?
ਓਹੋ ਦੀਦੀ, ਮੈਨੂੰ ਆ ਗਿੱਲੇ ਜਿਹੇ ਹੱਥ ਨਾ ਲਾਓ। ਵੈਸੇ ਦੀਦੀ ਇੱਕ ਗੱਲ ਕਹਾਂ, ਕਹਿਣਾ ਤਾਂ ਮੈਨੂੰ ਚਾਹੀਦਾ ਨਹੀਂ, ਫਿਰ ਤੁਸੀਂ ਕਹਿੰਦੇ ਹੋ ਵੀ ਤੂੰ ਬੋਲਦੀ ਬਹੁਤ ਆ ਨਾ, ਪਰ ਗੱਲ ਸਹੀ ਕਹੂੰਗੀ। ਜਦੋਂ ਅਸੀਂ ਇੱਥੋਂ ਗਏ ਸੀ ਉਦੋਂ ਵੀ ਤੁਸੀਂ ਉੱਥੇ ਦੇ ਉੱਥੇ ਹੀ ਸੀ ਤੇ ਹੁਣ ਵੀ ਉਵੇਂ ਹੀ ਹੋ, 19-21 ਦਾ ਵੀ ਫਰਕ ਨਹੀਂ ਪਿਆ ਹੈਗਾ ਬਿਲਕੁਲ ਵੀ।
ਕੀ ਬੋਲੀ ਜਾਨੀ ਆ ਮਨੂ ਤੂੰ? ਉਹ ਤੇਰੀ ਭੈਣ ਆ, ਤੈਨੂੰ ਮਿਲਣ ਲੱਗੀ ਐ, ਫਿਰ ਕੀ ਹੋ ਗਿਆ? ਤੇਰਾ ਨਾ ਜਮਾ ਨਹੀਂ ਸੁਭਾਅ ਬਦਲਿਆ, ਤੇਰੀ ਭੈਣ ਦੇਖ ਲੈ ਕਿੰਨੀ ਵਧੀਆ ਹੈ।
ਮੇਰਾ ਤਾਂ ਸੁਭਾਅ ਨਹੀਂ ਬਦਲਿਆ, ਇਹਨਾਂ ਦਾ ਕਿਹੜਾ ਰਹਿਣਾ ਸਹਿਣਾ ਬਦਲਿਆ ਫਿਰ? ਦੇਖ ਲਓ, ਤੁਹਾਨੂੰ ਦਿਖਦਾ ਹੀ ਆ।
ਉਹ ਚੁੱਪ ਵੀ ਕਰ ਜਾ ਮਨੂ, ਆਉਂਦੇ ਹੀ ਲੱਗੀ ਤੂੰ ਤਾਂ ਬੋਲਣ।
ਓਹੋ ਅਨਮੋਲ, ਤੂੰ ਕਿਉਂ ਬੋਲੀ ਜਾਂਦਾ ਇਹਨੂੰ ਵਿਚਾਰੀ ਨੂੰ? ਨਾਲੇ ਇਹਨੇ ਸਹੀ ਤਾਂ ਕਿਹਾ, ਐਵੇਂ ਇਹਦੇ ਠੰਡ ਵਿੱਚ ਠੰਡੇ ਹੱਥ ਲੱਗ ਜਾਣਗੇ। ਇਹਨੇ ਗਲਤ ਕੀ ਕਿਹਾ? ਐਵੇਂ ਨਾ ਤੂੰ ਬੋਲਿਆ ਕਰ। ਚਲ ਏਦਾਂ ਕਰੋ, ਤੁਸੀਂ ਅੰਦਰ ਬੈਠੋ, ਮੈਂ ਹੱਥ ਧੋ ਕੇ ਆਉਂਦੀ ਹਾਂ।
ਕੋਈ ਗੱਲ ਨਹੀਂ ਪ੍ਰਵੀਨ, ਅਸੀਂ ਅੰਦਰ ਬਹਿਨੇ ਆ ਤੇ ਤੁਸੀਂ ਵੀ ਆ ਜਾਓ।
ਹਾਂ ਹਾਂ, ਬਸ ਮੈਂ ਹੱਥ ਧੋ ਕੇ ਆਉਂਦੀ ਹਾਂ।
ਹਾਂ, ਆ ਜਾ ਮਨੂ ਅੰਦਰ।
ਚਲੋ।
ਉਹ ਹੁਣ ਚੱਜ ਨਾਲ ਤਾਂ ਬਹਿ ਜਾ, ਬੈੱਡ ਤੇ ਕਿਹੜਾ ਉੱਲੀ ਲੱਗੀ ਹੋਈ ਐ?
ਮੈਂ ਨਹੀਂ ਬਹਿੰਦੀ, ਤੁਸੀਂ ਬਹਿ ਗਏ ਨਾ, ਬਸ ਬੈਠੇ ਰਹੋ।
ਓਏ ਰੱਬ ਦਾ ਵਾਸਤਾ ਆ ਬੰਨੇ ਤੇਰੇ ਮੂਹਰੇ ਹੱਥ, ਉਹ 2 ਦਿਨ ਤਾਂ ਰਹਿਣ ਆਏ ਆ, ਆਪਾਂ ਕਿਹੜਾ 2 ਮਹੀਨੇ ਲਾਉਣੇ ਆ? ਉਹੀ ਨੁਕਸ ਕੱਢੀ ਜਾਂਦੀ ਆ ਤੂੰ ਤਾਂ ਯਾਰ।
ਹਾਂ, ਤੁਸੀਂ 2 ਦਿਨ ਦੀ ਗੱਲ ਕਰਦੇ ਹੋ, ਮੇਰਾ ਤਾਂ 2 ਘੰਟੇ ਕੱਢਣੇ ਔਖੇ ਹੋਏ ਪਿਆ। ਮੈਂ ਨਹੀਂ ਰਹਿੰਦੀ ਹੁੰਦੀ ਇੱਥੇ, 2 ਮਿੰਟ ਬੈਠੋ, ਮੈਂ ਤਾਂ ਇੱਥੋਂ ਚਲੀ ਜਾਣਾ।
ਉਹ ਲੈ ਹੁਣ ਆ ਬੈਗ ਭਰ ਕੇ ਜਿਹੜਾ ਲਿਆਂਦਾ ਕੱਪੜਿਆਂ ਦਾ, ਅਗਲਾ ਕੀ ਆਖੂਗਾ ਵੀ ਹੁਣ ਆਏ ਸੀ ਤੇ ਹੁਣੀ ਟੱਪ ਗਏ। ਓਏ ਲਾ ਲਾ 2 ਦਿਨ, ਤੇਰੀ ਭੈਣ ਦਾ ਘਰ ਹੈ, ਮੈਨੂੰ ਕੋਈ ਨਹੀਂ ਉਹ ਹੈਗਾ।
ਆਹੋ, ਭੈਣ ਦਾ ਘਰ ਆ, ਮੈਂ ਤਾਂ ਕੱਪੜੇ ਵੀ ਥੋੜੇ ਹੀ ਲੈ ਕੇ ਆਈ ਆ। ਮੇਥੋਂ ਕਿੱਥੇ ਇੱਥੇ ਰਹਿ ਜਾਣਾ, ਬਿਮਾਰ ਬਮੂਰ ਹੋ ਜੂਗੀ। ਉੱਪਰ ਦੀ ਇਹਨਾਂ ਤਾਂ ਕੋਈ ਹੀਟਰ ਹੂਟਰ ਵੀ ਨਹੀਂ ਲੱਗਿਆ ਹੋਇਆ, ਆਪਣੇ ਤਾਂ ਉਹਦੇ ਹੀਟਰ ਵੀ ਲੱਗੇ ਹੁੰਦੇ ਆ। ਮੈਂ ਤਾਂ ਠੰਡ 'ਚ ਹੀ ਮਰ ਜੂ ਇੱਥੇ।
ਓਏ ਕੋਈ ਨਹੀਂ, ਫਿਰ ਕੀ ਹੋ ਗਿਆ ਜੇ ਆਪਣੇ ਹੀਟਰ ਲੱਗਿਆ? ਜਿੰਨੀ ਕੁ ਗੁੰਜਾਇਸ਼ ਅਗਲਿਆਂ ਦੀ ਉਹਨਾਂ ਕੁ ਅਗਲੇ ਕਰੀ ਜਾਂਦੇ ਆ, ਇਹ ਚ ਕੀ ਹੋਊਗਾ?
ਫਿਰ ਐਂ ਕਰੋ, ਤੁਸੀਂ ਰਹਿ ਪਓ ਤੇ ਮੈਨੂੰ ਛੱਡ ਆਇਓ, ਤੁਸੀਂ ਰਹੋ ਫਿਰ ਇੱਥੇ, ਤੁਹਾਨੂੰ ਜ਼ਿਆਦਾ ਇਹਨਾਂ ਦਾ ਹੇਜ ਆਉਂਦਾ।
ਚੱਲ ਚੁੱਪ ਕਰ ਜਾ, ਪ੍ਰਵੀਨ ਆਉਂਦੀ ਹੈ।
ਆ ਲੈ ਅਨਮੋਲ ਪਾਣੀ।
ਹਾਂਜੀ।
ਲੈ ਮਨੂ, ਤੂੰ ਵੀ ਪੀ ਲੈ।
ਨਹੀਂ ਦੀਦੀ, ਮੈਂ ਪਾਣੀ ਨਹੀਂ ਪੀਣਾ, ਮੈਂ ਨਾ ਆਪਣਾ ਪਾਣੀ ਨਾਲ ਲੈ ਕੇ ਆਈ ਹਾਂ ਬੋਤਲ 'ਚ ਪਾ ਕੇ।
ਲੈ ਹੈ ਕਮਲੀ, ਉਹ ਤਾਂ ਠੰਡਾ ਹੋ ਗਿਆ ਹੋਣਾ ਪਾਣੀ ਬੋਤਲ 'ਚ ਪਿਆ। ਆ ਦੇਖ, ਮੈਂ ਤੇਰੇ ਲਈ ਕੋਸਾ ਕਰਕੇ ਲੈ ਕੇ ਆਈ ਹਾਂ, ਆ ਪੀ ਲੈ।
ਨਾ ਨਾ ਦੀਦੀ, ਮੇਰੇ ਕੋਲ ਜਿਹੜੀ ਬੋਤਲ ਆ ਨਾ, ਉਹ 'ਚ ਪਾਣੀ 24 ਘੰਟੇ ਗਰਮ ਹੀ ਰਹਿੰਦਾ।
ਚਲ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਣੀ ਆ।
ਬਸ ਕਰੋ, ਤੁਸੀਂ ਰਹਿਣ ਦਿਓ, ਮੇਰੇ ਲਈ ਚਾਹ ਬਣਾਉਣ ਦੀ ਖੇਚਲ ਤਾਂ ਕਰਿਓ ਹੀ ਨਾ। ਤੁਸੀਂ ਐਂ ਕਰੋ, ਆਪਣੇ ਲਾਡਲੇ ਦਿਓਰ ਨੂੰ ਚਾਹ ਪਾਣੀ ਪਿਆ ਦਿਓ ਤੇ ਮੈਂ ਤਾਂ ਕੌਫੀ ਪੀਣੀ ਹੁੰਦੀ ਆ, ਆਹ ਚਾਹ ਚੂਹ ਮੈਂ ਨਹੀਂ ਪੀਂਦੀ।
ਉਹ ਕੋਈ ਨਾ ਭਾਬੀ, ਜੇ ਨਹੀਂ ਪੀਂਦੀ ਚਾਹ ਨਾ ਪੀਣ ਦੇ, ਤੂੰ ਮੇਰੇ ਵਾਸਤੇ ਬਣਾ ਲਿਆ, ਮੈਂ ਤਾਂ ਆਪਦੇ ਭਰਜਾਈ ਦੇ ਹੱਥ ਦੀ ਚਾਹ ਪੀਊਂਗਾ।
ਉਹ ਤਾਂ ਠੀਕ ਆ ਅਨਮੋਲ, ਪਰ ਤੂੰ ਇਹਦੇ ਕੋਲੇ ਬੈਠਾ ਚਾਹ ਪੀਏਂਗਾ ਤੇ ਐਵੇਂ ਬੈਠੂਗੀ, ਐ ਚੰਗਾ ਜਿਹਾ ਨਹੀਂ ਨਾ ਲੱਗਣਾ। ਮੈਂ ਏਦਾਂ ਕਰਦੀ ਆ, ਇਹਦੇ ਲਈ ਦੁੱਧ ਦਿੱਤਾ ਕਰ ਲਿਆਉਣੀ ਆ। ਚੱਲ ਨਹੀਂ, ਜੇ ਦੁੱਧ ਨਹੀਂ ਪੀਊਗੀ, ਇਹ ਜਿਹੜੀ ਕਹਿੰਦੀ ਹੈਗੀ ਕੌਫੀ ਕੂਫੀ ਜੀ, ਉਹ ਮੰਗਵਾ ਦਿੰਦੀ ਆ ਤੇਰੇ ਵੀਰੇ ਨੂੰ ਕਹਿ ਕੇ।
ਉਹ ਕਾਹਨੂੰ ਭਾਬੀ, ਵੀਰੇ ਨੂੰ ਕਾਹਨੂੰ ਤੰਗ ਕਰਨਾ, ਆਪੇ ਪੀਊਗੀ ਚਾਹ। ਤੁਸੀਂ ਐਂ ਕਰੋ, ਚਾਹ ਬਣਾ ਲਿਓ, ਆ ਇੱਥੇ ਹੀ ਆ ਕੇ ਨਖਰੇ ਜੇ ਮਾਰਦੀ ਐ। ਕਾਹਨੂੰ ਪੀਤੀ ਇਹਨੇ ਕਦੇ ਚਾਹ?
ਹਾਂ, ਚਾਹ ਤਾਂ ਮੈਂ ਲਿਆਉਣੀ ਆ ਬਣਾ ਕੇ।
ਨਾ ਮੇਰੀ ਗੱਲ ਸੁਣੋ, ਤੁਹਾਨੂੰ ਕਿਹਨੇ ਕਿਹਾ ਮੈਂ ਚਾਹ ਪੀ ਲੈਣੀ ਆ? ਤੁਸੀਂ ਮੈਨੂੰ ਕਦੇ ਦੇਖਿਆ ਚਾਹ ਪੀਂਦੀ ਨੂੰ? ਐਵੇਂ ਨਾ ਤੁਸੀਂ ਦੀਦੀ ਦਾ ਮਾਣ ਰੱਖਣ ਲਈ ਮੈਨੂੰ ਕੁਛ ਨਾ ਕੁਛ ਪਿਆਈ ਜਾਇਓ ਇੱਥੇ ਲਿਆ ਕੇ।
ਉਹ ਮੇਰੀ ਗੱਲ ਸੁਣ ਲਾ, ਤੂੰ ਚਾਹ ਪੀ ਪੀ ਵੱਡੀ ਹੋਈ ਆ, ਫਿਰ ਕੀ ਹੋ ਗਿਆ ਜੇ ਤੂੰ ਇੱਥੋਂ ਬਾਗੀ ਉੱਥੇ ਜਾ ਕੇ ਕੌਫੀ ਪੀਣ ਲੱਗੀ? ਪਹਿਲਾਂ ਇੱਥੇ ਹੀ ਹੁੰਦੀ ਸੀ, ਚਾਹ ਹੀ ਪੀਂਦੀ ਸੀ ਤੂੰ।
ਮੇਰੀ ਗੱਲ ਸੁਣੋ ਜੀ, ਹਾਂ ਮੈਂ ਮੰਨਦੀ ਹਾਂ ਮੈਂ ਇੱਥੇ ਰਹਿੰਦੀ ਸੀ, ਪਰ 4 ਸਾਲ ਹੋ ਗਏ ਮੈਨੂੰ ਇੱਥੋਂ ਗਈ ਨੂੰ। ਨਾਲੇ 4 ਸਾਲ 'ਚ ਨਾ ਬੰਦੇ ਦੀ ਬਹੁਤ ਆਦਤਾਂ ਹੁੰਦੀਆਂ ਨੇ ਜਿਹੜੀ ਬਦਲ ਜਾਂਦੀਆਂ ਨੇਗੀਆਂ। ਮੈਂ ਨਹੀਂ ਚਾਹ ਚੂਹ ਪੀਂਦੀ ਹੈਗੀ।
ਉਹ ਰੱਬ ਦਾ ਵਾਸਤਾ ਆ, 2 ਦਿਨ ਕੱਢ ਲਾ ਔਖੀ ਸੌਖੀ, ਕਿਤੇ ਨਹੀਂ ਤੇਰਾ ਕੋ ਘਸਦਾ। ਮਾਰਦੀ ਆ ਗੱਲਾਂ। ਭਾਬੀ ਆ ਗੱਲ ਸੁਣਿਆ ਮਾੜੀ ਜੀ, ਆ ਜਾ ਭਾਬੀ।
ਕੀ ਹੋਇਆ?
ਉਹ ਮੈਂ ਤਾਂ ਐ ਪੁੱਛਦਾ ਸੀ ਭਾਬੀ, ਅਸੀਂ ਕਦੋਂ ਦੇ ਆਏ ਆ, ਪਾਣੀ ਵੀ ਪਿਆ ਤਾ, ਤੁਸੀਂ ਬਾਈ ਨੂੰ ਫੋਨ ਹੀ ਨਹੀਂ ਕਰਿਆ, ਕਦੋਂ ਕਾਊਗਾ ਬਾਈ?
ਉਹ ਨਹੀਂ ਨਹੀਂ ਅਨਮੋਲ, ਫੋਨ ਤਾਂ ਮੈਂ ਕਰਤਾ ਸੀ ਤੇਰੇ ਬਾਈ ਨੂੰ, ਉਹ ਕਹਿੰਦਾ ਕਿ ਦੁਕਾਨ ਤੇ ਗਾਹਕ ਵਾਲੇ ਨੇ, ਮੈਂ ਆਉਣਾ ਬਸ।
ਹੋ ਚੱਲ ਵਧੀਆ ਭਾਬੀ, ਬਾਈ ਦੀਆਂ ਤਾਂ ਮੌਜਾਂ ਨੇ ਉਰੇ।
ਹਾਂ, ਹੁਣ ਤਾਂ ਸੁੱਖ ਨਾਲ ਕੰਮ ਵੀ ਸੋਹਣਾ, ਦਿਨ ਰਾਤ ਮਿਹਨਤ ਕਰਦਾ ਤੇਰਾ ਬਾਈ, ਕੰਮ ਤੋਂ ਹੀ ਵਿਹਲ ਨਹੀਂ ਹੈਗੀ ਉਹਨਾਂ ਨੂੰ ਤਾਂ।
ਨਾ ਭੈਣੇ, ਭਲਾ ਇਹੋ ਜਿਹੇ ਕੰਮ ਦਾ ਕੀ ਫਾਇਦਾ ਜਿੱਥੇ ਬੰਦੇ ਨੂੰ ਆਪਣੇ ਪਰਿਵਾਰ ਲਈ ਵਿਹਲ ਨਾ ਹੋਵੇ। ਆ ਅਨਮੋਲ ਕੰਨੀ ਦੇਖ ਲਓ, ਹਾਂ, ਨਾਲੇ ਨੌਕਰੀ ਕਰਦੇ ਨੇ, ਜਦੋਂ ਮਰਜ਼ੀ ਛੁੱਟੀ ਲੈ ਕੇ ਆ ਜਾਣ ਘਰੇ। ਔਰ ਇੱਕ ਵੀਰਾ ਵਾ, ਆਪਣਾ ਕੰਮ ਆਪਣਾ ਕੰਮ ਦਾ ਕਰੀ ਜਾਂਦੇ ਆ, ਹਾਲ ਤੱਕ ਦੁਕਾਨ ਤੋਂ ਨਹੀਂ ਆਏ ਹੈਗੇ। ਅਸੀਂ ਕਦੋਂ ਦੇ ਆਏ ਬੈਠੇ ਆ।
ਉਹ ਮੇਰੀ ਗੱਲ ਸੁਣ ਲੈ ਮੈਨੂੰ, ਐਵੇਂ ਫਾਲਤੂ ਗੱਲਾਂ ਨਾ ਕਰਿਆ ਕਰ, ਆਪਦਾ ਕੰਮ ਤਾਂ ਵਧੀਆ ਹੁੰਦਾ। ਉਹ ਮੈਂ ਤਾਂ ਉੱਥੇ ਸ਼ਹਿਰ ਲੋਕਾਂ ਦੇ ਥੱਲੇ ਕੰਮ ਕਰਦਾ ਤੇ ਬਾਈ ਥੱਲੇ ਇੱਥੇ ਕੰਮ ਕਰਦੇ ਆ। ਉਹ ਬਾਈ ਦੀ ਮੌਜ ਆ, ਮੇਰੀ ਕਾਹਦੀ ਮੌਜ ਆ? ਮਾਰਦੀ ਆ ਗੱਲਾਂ।
ਤੁਸੀਂ ਬੈਠੋ, ਗੱਲਾਂ ਬਾਤਾਂ ਕਰੋ, ਮੈਂ ਚਾਹ ਲੈ ਕੇ ਆਉਂਦੀ ਹਾਂ।
ਹਾਂ ਕੋਈ ਗੱਲ ਨਹੀਂ ਭਾਬੀ। ਮੇਰੀ ਗੱਲ ਸੁਣ ਲਾ, 2 ਦਿਨ ਆਏ ਆ ਇੱਥੇ, ਬਕਵਾਸ ਨਾ ਕਰ, ਮੂੰਹ ਬੰਦ ਰੱਖ ਆਪਦਾ।
ਮੇਰਾ ਤਾਂ ਮੂੰਹ ਬੰਦ ਹੀ ਆ, ਪਰ ਜਿੱਥੇ ਬੋਲਣਾ ਹੋਊਗਾ ਉੱਥੇ ਤਾਂ ਮੈਂ ਬੋਲੂੰਗੀ।
ਚੁੱਪ ਕਰਕੇ ਬਹਿ ਜਾ ਹੁਣ।
ਚਾਹ ਵੀ ਬਣ ਗਈ। ਟੋਨੀ ਹਜੇ ਤੱਕ ਨਹੀਂ ਆਇਆ ਹੈਗਾ ਤੇ ਅਨਮੋਲ ਚਾਹ ਨੂੰ ਕਾਲਾ ਪਿਆ ਹੋਇਆ। ਹੁਣ ਮੈਂ ਚਾਹ ਨਾਲ ਕੀ ਰੱਖਾਂ ਉਹਨਾਂ ਨੂੰ? ਹਾਂ, ਏਦਾਂ ਕਰਦੀ ਹਾਂ, ਆਹ ਪਿੰਨੀਆਂ ਰੱਖ ਦਿੰਦੀ ਹਾਂ। ਨਹੀਂ, ਜੇ ਆਹ ਪਿੰਨੀਆਂ ਰੱਖਤੀਆਂ ਮੈਂ ਤਾਂ ਮਨੂ ਨੇ ਨਹੀਂ ਖਾਣੀਆਂ, ਐ ਨਹੀਂ ਪਤਾ ਕੋਈ ਪੁੱਠਾ ਸਿੱਧਾ ਹੀ ਬੋਲ ਦੇਵੇ। ਚਲ ਕੋਈ ਗੱਲ ਨਹੀਂ, ਆਉਂਦੇ ਹੀ ਆਉਣਗੇ, ਫਿਰ ਮੈਂ ਉਡੀਕ ਲੈਂਦੀ ਹਾਂ ਉਹਨਾਂ ਨੂੰ।
ਉਹ ਕਿਵੇਂ ਆ ਬੋਲ ਬਾਈ?
ਕਿਵੇਂ ਆ ਬਾਈ?
ਠੀਕ ਹੈ, ਵਧੀਆ ਬਾਈ ਵਧੀਆ।
ਬਹਿ ਜਾ ਬਾਈ।
ਹੋਰ ਠੀਕ ਹੈ ਬਾਈ?
ਮੈਂ ਵਧੀਆ ਬਾਈ, ਤੂੰ ਦੱਸ ਤੇਰਾ ਕੰਮ ਕਰ ਕਿਵੇਂ ਚੱਲਦਾ?
ਮੇਰਾ ਤਾਂ ਵਧੀਆ ਚੱਲੀ ਜਾਂਦਾ ਹੈ। ਹੋਰ ਅੱਜ ਕਿਵੇਂ ਬਾਈ ਦੀ ਯਾਦ ਆ ਗਈ?
ਨਾ ਵਧੀਆ। ਉਹ ਮੈਂ ਆਖਿਆ ਪਿੰਡ ਗੇੜਾ ਮਾਰ ਆਈਏ, ਵਾਹਵਾ ਟਾਈਮ ਹੋ ਗਿਆ ਸੀ ਆਇਆਂ ਨੂੰ। ਮੈਂ ਕਿਹਾ ਚੱਲ ਜਾ ਆਈਏ, ਨਾਲ ਕੱਢੇ ਹੀ ਗੇੜਾ।
ਤੇ ਹੋਰ ਚਾਹ ਪਾਣੀ ਪੀ ਲਿਆ?
ਚਾਹ ਤਾਂ ਪੀਣੀ ਆ, ਪ੍ਰਵੀਨ ਗਈ ਹੋਈ ਆ ਚਾਹ ਬਣਾਉਣ। ਓਹੋ ਤੇ ਨਾ ਕਿ ਮਨੂ ਜਾਂ ਪ੍ਰਵੀਨ ਨਾਲ ਕੰਮ ਕਰਵਾ ਦੇ ਰਸੋਈ 'ਚ। ਹੋਰ ਦੱਸ ਬਾਈ, ਠੀਕ ਆ ਤੇਰਾ ਕੰਮ ਕਰ?
ਵਧੀਆ ਵਧੀਆ ਬਾਈ, ਤੂੰ ਦੱਸ।
ਬਾਹਲੀ ਠੰਡ ਹੋਈ ਪਈ ਆ ਯਾਰ, ਬੁਰਾ ਹਾਲ ਕਰ ਰੱਖਿਆ ਰੱਬ ਨੇ ਵੀ।
ਹੋਰ
ਕਹਿੰਦੇ ਸੀ ਲੋਹੜੀ ਤੋਂ ਬਾਅਦ ਟਿਕ ਜੂਗੀ, ਕਾਹਨੂੰ ਟਿਕਦੀ ਆ ਠੰਡ ਠੁੰਡ ਜਦੋਂ ਚੱਲ ਪਏ।
ਸਹੀ ਗੱਲ ਹੈ।
ਦੁਕਾਨਦਾਰੀ ਚਲ ਵਧੀਆ ਹੀ ਚਾਹੀਦੀ ਆ।
ਦੁਕਾਨਦਾਰੀ ਤਾਂ ਵਧੀਆ ਹੈ।
ਮੇਰਾ ਕੰਮ ਉੱਥੇ ਸੈੱਟ ਆ, ਤੇਰਾ ਇੱਥੇ ਸੈੱਟ ਆ, ਵਧੀਆ ਜ਼ਿੰਦਗੀ ਲੰਘੀ ਜਾਂਦੀ ਹੈ।
ਹੂੰ। ਹੁਣ ਫਿਰ ਲਾਏਗਾ ਦਿਨ ਇੱਥੇ ਹੈ, ਰਹੇਗਾ ਕਾਫੀ ਦਿਨ।
ਬਸ ਨਾ ਕਾਫੀ ਦਿਨ ਤੱਕ ਕਿੱਥੇ ਯਾਰ, ਤੈਨੂੰ ਪਤਾ ਫਿਰ ਸ਼ਹਿਰ ਕੰਮ ਦਾ ਵੀ ਔਖਾ, ਪ੍ਰਾਈਵੇਟ ਨੌਕਰੀ ਹੈ ਹਨਾ। ਚਲ ਆਇਆ ਵੀ 2 ਕੁ ਦਿਨ ਤਾਂ ਮੈਂ ਲਾਉਂਗਾ, 2 ਕੁ ਦਿਨ ਦੀ ਛੁੱਟੀ ਲੈ ਕੇ ਆਇਆ ਸੀਗਾ ਮੈਂ।
ਲੈ ਕੇ
ਦੀਦੀ,
ਲੈ ਮੰਨੂ, ਤੂੰ ਇੱਥੇ ਆ ਗਈ ਹੈ?
ਉਹ ਮੈਂ ਤਾਂ ਇਹ ਕਹਿੰਦੀ ਸੀ, ਆ ਕਿੰਨਾ ਖਲਾਰਾ ਪਿਆ ਹੋਇਆ ਰਸੋਈ 'ਚ ਤੁਹਾਡੀ 'ਚ। ਪਰ ਖਲਾਰਾ ਪਵੇ ਵੀ ਕਿਉਂ ਨਾ, ਦੋ ਕੁ ਤਾਂ ਤੁਹਾਡੇ ਕੋਲ ਭਾਂਡੇ ਨੇ, ਉੱਤੋਂ ਵੀ ਰਸੋਈ ਵੀ ਛੋਟੀ ਜਿਹੀ ਆ।
ਤੂੰ ਛੱਡ ਇਹਨਾਂ ਗੱਲਾਂ ਨੂੰ, ਅੱਜ ਆਪਾਂ ਚਾਹ ਪੀਨੇ ਆ।
ਅੱਛਾ ਦੀਦੀ, ਚਾਹ ਤਾਂ ਪੀ ਲੈਂਦੇ ਆ। ਆਹ ਕੀ ਤੁਸੀਂ ਇੰਨੇ ਪੁਰਾਣੇ ਜਿਹੇ ਗਲਾਸਾਂ 'ਚ ਚਾਹ ਪਾਈ ਪਈ ਆ? ਮਾੜਾ ਮੋਟਾ ਇਹ ਤਾਂ ਦੇਖ ਲਿਆ ਕਰੋ ਵੀ ਅਸੀਂ ਸ਼ਹਿਰੋਂ ਆਏ ਆ ਤੇ ਅਸੀਂ ਆਹ ਗਲਾਸਾਂ 'ਚ ਚਾਹ ਪੀਵਾਂਗੇ? ਪਤਾ ਨਹੀਂ ਕਿੰਨੇ ਸਾਲ ਪੁਰਾਣੇ ਗਲਾਸ ਨੇ।
ਮੰਨੂ, ਇਹ ਗਲਾਸ ਪੁਰਾਣੇ ਨਹੀਂ ਹੈਗੇ, ਇਹਨੂੰ ਤਾਂ ਹਜੇ ਥੋੜਾ ਟਾਈਮ ਹੋਇਆ ਤੇਰਾ ਵੀਰਾ ਲੈ ਕੇ ਆਇਆ ਸੀ ਨਾ, ਇਹ ਤਾਂ ਬਸ ਉਂਝ ਹੀ ਇਦਾਂ ਹੋ ਗਏ, ਨਵੇਂ ਹੀ ਨੇ ਗਲਾਸ ਤਾਂ।
ਠੀਕ ਹੈ ਦੀਦੀ, ਜੇ ਤੁਸੀਂ ਕਹਿੰਦੇ ਹੋ ਤਾਂ ਮੰਨ ਲੈਂਦੀ ਆ, ਪਰ ਮੈਨੂੰ ਲੱਗਦਾ ਨਹੀਂ ਵੀ ਇਹ ਨਵੇਂ ਗਲਾਸ ਨੇ। ਕੱਪ ਕੁੱਪ ਨਹੀਂ ਲੈ ਕੇ ਰੱਖਦੇ ਤੁਸੀਂ?
ਕਿਵੇਂ ਦੀ ਗੱਲ ਕਰਦੀ ਆ ਮੰਨੂ? ਕੋਈ ਗੱਲ ਨਹੀਂ, ਕੱਪ ਵੀ ਮੰਗਾ ਲੂੰਗੀ ਤੇਰੇ ਵੀਰੇ ਤੋਂ।
ਉਹ ਆ ਜਾ ਪ੍ਰਵੀਨ ਹੁਣ।
ਚਲ ਆ ਜਾ।
ਲੈ ਬਾਈ, ਚਾਹ ਤਾਂ ਤੂੰ ਕਹਿੰਦਾ ਨਹੀਂ ਪੀਂਦਾ, ਤੇਰਾ ਰੰਗ ਕਾਲਾ ਹੋ ਜੂ, ਐਂ ਕਰ ਭੁਜੀਆ ਖਾ ਲਾ।
ਉਹ
ਇਹਨਾਂ ਦਾ ਤਾਂ ਪਹਿਲੇ ਹੀ ਰੰਗ ਕਾਲਾ, ਹੋਰ ਕੀ ਕਾਲਾ ਹੋਊਗਾ?
ਭਾਬੀ ਇੱਕ ਗੱਲ ਤਾਂ ਠੀਕ ਆ, ਤੂੰ ਪਿੰਡਾਂ ਵਾਲਿਆਂ ਵਾਂਗੂ ਦੇਖ ਟਰੇ 'ਚ ਹੀ ਪਾ ਲਈ ਭੁਜੀਆ ਸਾਰਾ।
ਸਹੀ ਗੱਲ ਹੈ। ਤੇ ਫਿਰ ਪਿੰਡ ਵਾਲਿਆਂ ਪਿੰਡ ਵਾਲੀ ਬਣਾਂਗੇ, ਤੁਸੀਂ ਇਹਦਾ ਤੁਹਾਡੇ ਸ਼ਹਿਰੀਆਂ ਦੇ ਜੋਜ ਹੁੰਦੇ ਆ।
ਸਹੀ ਗੱਲ ਆ। ਮਨੂ ਖਾ ਲਾ ਚੱਲ।
ਨਾ ਨਾ, ਮੈਂ ਨਹੀਂ ਖਾਣਾ ਇਹ ਕੁਛ।
ਭਰਜਾਈ ਖਾ ਲੈ, ਹੁਣ ਰੁੱਖੀ ਚਾਹ ਥੋੜੀ ਪੀਏਂਗੀ।
ਵੀਰ ਜੀ, ਮੈਂ ਨਾ ਖਾਣ ਪੀਣ ਵਾਲਾ ਸਮਾਨ ਸਾਰਾ ਆਪਣੇ ਨਾਲ ਲੈ ਕੇ ਆਈ ਆ।
ਆਹ ਕੀ ਗੱਲ ਕਰਤੀ, ਨਾਲ ਲੈ ਕੇ ਆਏ ਆ ਨਾ? ਅਸੀਂ ਭਰਜਾਈ ਬਗਾਨੇ ਆ ਵੀ ਤੂੰ ਨਾਲ ਲੈ ਕੇ ਆਈ ਆ ਸਮਾਨ?
ਉਹ ਨਾ ਨਾ ਵੀਰੇ, ਇਦਾਂ ਦੀ ਗੱਲ ਨਹੀਂ ਹੈਗੀ। ਤੁਹਾਨੂੰ ਤਾਂ ਪਤਾ ਹੀ ਆ, ਆ ਨਮਕੀਨ ਵਗੈਰਾ ਹਨਾ ਖਰਾਬ ਤੇਲ ਤੋਂ ਬਣਾਉਂਦੇ ਨੇ, ਇਹ 'ਚ ਕਿਹੜਾ ਵਧੀਆ ਤੇਲ ਲਾਉਂਦੇ ਨੇ ਉਹ। ਵੈਸੇ ਵੀ ਮੈਂ ਨਾ ਡਾਈਟਿੰਗ ਤੇ ਆ, ਤਾਂ ਕਰਕੇ ਮੈਂ ਖਾਂਦੀ ਨਹੀਂ ਇਹ ਸਭ ਚੀਜ਼ਾਂ।
ਉਹ ਬਾਈ ਤੈਨੂੰ ਪਤਾ ਤਾਂ ਹੈ ਸ਼ਹਿਰ ਵਾਲਿਆਂ ਦਾ, ਉਹ ਇਹ ਕਿੱਥੇ ਖਾਂਦੀਆਂ ਆ ਬਿਸਕੁਟ ਬਾਸਕਟ ਜੇ, ਇਹ ਤਾਂ ਭਰਾਵਾ ਕੀਵੀ ਕੂਵੀ ਖਾਂਦੀਆਂ, ਡਰੈਗਨ ਫਰੂਟ। ਇਹਨਾਂ ਨੂੰ ਆਏ ਆ ਵੀ ਅਸੀਂ ਕਿਤੇ ਮੋਟੀਆਂ ਨਾ ਹੋ ਜਾਈਏ। ਉਹ ਜੇ ਬੰਦਾ ਮਾੜਾ ਮੋਟਾ ਖਾਊ ਪੀਊਗਾ ਆ ਫੇਰ ਹੀ ਢਿੱਡ ਢੁੱਡ ਨਿਕਲੂਗਾ, ਫੇਰ ਹੀ ਪਤਾ ਲੱਗਦਾ ਵੀ ਖਾਂਦੇ ਪੀਂਦੇ ਘਰਾਂ ਦੇ ਆਪਾਂ। ਹਾਂ
ਸਹੀ ਗੱਲ ਆ ਬਈ।
ਉਹ ਨਾ ਨਾ ਜੀ, ਅਸੀਂ ਨਹੀਂ ਮੋਟੀਆਂ ਮੋਟੀਆਂ ਹੋਣਾ। ਹਾਂ, ਵੈਸੇ ਵੀ ਜੇ ਮੈਂ ਮੋਟੀ ਹੋਈ ਨਾ ਤਾਂ ਸਭ ਤੋਂ ਪਹਿਲਾਂ ਤੁਸੀਂ ਮੈਨੂੰ ਮੋਟੀ ਮੋਟੀ ਕਹਿ ਕੇ ਛੇੜਨਾ।
ਉਹ ਚਲੋ ਕੋਈ ਨਾ ਬਾਈ, ਕੁਛ ਮਰਜ਼ੀ ਖਾ ਲਓ ਤੁਸੀਂ, ਸਾਡਾ ਕਿਹੜਾ ਤੁਹਾਡੇ ਨਾਲ ਧੱਕਾ ਹੈ। ਸਾਨੂੰ ਤਾਂ ਇਹੀ ਖੁਸ਼ੀ ਹੈ ਵੀ ਤੁਸੀਂ ਸਾਡੇ ਕਹੇ ਤੇ ਆ ਗਏ।
ਉਹ ਇਹ ਤਾਂ ਹੈ ਬਾਈ, ਤੈਨੂੰ ਪਤਾ ਆ ਕੰਮਾਂ ਕਾਰਾਂ ਚੋਂ ਕਿੱਥੇ ਘਰੋਂ ਨਿਕਲਿਆ ਜਾਂਦਾ। ਇਹ ਤਾਂ ਮੈਂ ਦਫ਼ਤਰ 'ਚ ਕਿਹਾ ਵੀ ਮੈਨੂੰ 2 ਦਿਨ ਦੀ ਛੁੱਟੀ ਚਾਹੀਦੀ ਹੈ, ਤਾਂ ਕਰਕੇ ਛੁੱਟੀ ਲੈ ਲਈ। ਓਏ ਤੈਨੂੰ ਪਤਾ ਇਹ ਹੁਣ ਪਿੰਡ 'ਚ ਰਹਿੰਦੀ ਨਹੀਂ, ਇਹਨੂੰ ਤਾਂ ਮੈਂ ਇੱਥੇ ਆ ਕੇ ਦੱਸਿਆ ਵੀ ਆਪਾਂ ਪਿੰਡ ਜਾਣਾ।
ਅੱਛਾ, ਇਹਦਾ ਮਤਲਬ ਤੂੰ ਸਾਨੂੰ ਸਰਪ੍ਰਾਈਜ਼ ਦਿੱਤਾ ਹੈ।
ਹਾਂ ਹਾਂ ਬਾਈ।
ਸਹੀ ਗੱਲ ਆ ਵੀਰ ਜੀ। ਕਈ ਵਾਰੀ ਤਾਂ ਨਾ ਅਨਮੋਲ ਮੈਨੂੰ ਇੰਨਾ ਵੱਡਾ ਸਰਪ੍ਰਾਈਜ਼ ਦੇ ਦਿੰਦੇ ਆ ਨਾ, ਜਿਹਦੇ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਹੁੰਦਾ ਵੀ ਹਾਏ ਮੈਨੂੰ ਇੰਨਾ ਵਧੀਆ ਸਰਪ੍ਰਾਈਜ਼ ਮਿਲੂਗਾ।
ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਨਾ ਕੱਪੜੇ ਤਾਰ ਲਿਆ, ਮੈਂ ਸੁੱਕ ਗਏ ਹੋਣਗੇ।
ਠੀਕ ਆ
ਕੋਈ ਗੱਲ ਨਹੀਂ ਭਾਬੀ, ਲਾ ਲਿਓ।
ਮਨੂ, ਐਂ ਕਰ, ਤੂੰ ਵੀ ਵਗ ਜਾ ਭਾਬੀ ਨਾਲ ਤੇ ਕੱਪੜੇ ਲਹਾ ਲਿਆ ਕੋਠੇ ਤੋਂ, ਜਾ ਵਗ ਜਾ।
ਆ ਗੱਲਾਂ ਗੱਲਾਂ 'ਚ ਮੈਂ ਚਾਹ ਪੀਣੀ ਭੁੱਲ ਗਈ, ਪੀਣੀ ਨਹੀਂ ਹੈਗੀ।
ਠੰਡੀ ਹੋ ਗਈ, ਚੱਲ ਕੋਈ ਨਾ, ਫੇਰ ਬਣਾਵਾਂਗੇ।
ਉਹ ਕੋਈ ਨਾ ਭਰਜਾਈ, ਹੋਰ ਬਣਾ ਕੇ ਪੀ ਲਿਓ, ਕਿੱਡੀ ਗੱਲ ਹੈ, ਦੁੱਧ ਆਪਣੇ ਵਾਧੂ ਪਿਆ।
ਜਾ ਵਗ ਜਾ। ਉਹ ਲੈ ਬਈ, ਖਾਲਾ ਭੁਜੀਆ।
ਹੋਰ ਸੁਣਾ।
ਬਾ ਵਧੀਆ ਬਈ, ਭੁਜੀਆ ਸਵਾਦ ਆ ਤੁਹਾਡਾ।
ਮੈਨੂੰ ਤਾਂ ਨਾ ਬਾਹਲੀ ਫਿਕਰ ਹੋਈ ਪਈ ਹੈਗੀ, ਕੀ ਕਰਾਂ ਕੀ ਨਾ ਕਰਾਂ। ਹੇ ਰੱਬਾ, ਆ ਸੁੱਖ ਦੇ 2 ਦਿਨ ਲੰਘਾ ਦੀ, ਜੇ ਇਹਨਾਂ ਨੇ ਰਹਿਣੀ ਆ ਗਏ। ਬਾਕੀ ਤਾਂ ਮੈਨੂੰ ਤਾਂ ਬੋਲਣ ਦਾ ਵੀ ਨਹੀਂ ਪਤਾ ਕਿਵੇਂ ਬੋਲੀਦਾ ਕਿਵੇਂ ਨਹੀਂ। ਚਲ ਦੇਖੀ ਜਾਊ, ਕਰ ਵੀ ਕੀ ਸਕਦੇ। ਮੰਨੂ ਤੂੰ ਇੱਥੇ? ਤੂੰ ਮੈਨੂੰ ਆਵਾਜ਼ ਮਾਰ ਦਿੰਦੀ ਜੇ ਤੈਨੂੰ ਕੁਝ ਚਾਹੀਦਾ ਸੀ।
ਉਹ ਚਲੋ ਕੋਈ ਗੱਲ ਨਹੀਂ ਦੀਦੀ, ਮੈਂ ਕਹਿੰਦੀ ਸੀ ਵੀ ਮੇਰੇ ਲਈ ਨਾ ਤੁਸੀਂ ਟਰਾਊਜ਼ਰ ਵਗੈਰਾ ਮੰਗਵਾ ਕੇ ਰੱਖ ਦਿਓ। ਮੈਂ ਸੋਚਿਆ ਵੀ ਜਦ ਅਨਮੋਲ ਨੇ ਹੁਣ ਠਾਣ ਹੀ ਲਈ ਹੈ ਵੀ ਇੱਥੇ 2-3 ਦਿਨ ਲਾ ਕੇ ਜਾਣੇ ਨੇ, ਫਿਰ ਮੈਂ ਟੌਪ ਵਗੈਰਾ ਤੇ ਲੈ ਆਈ ਸੀ, ਜੀਨ ਲੈ ਆਈ ਸੀ, ਪਰ ਆਹ ਟਰਾਊਜ਼ਰ ਵਗੈਰਾ ਮੇਰੇ ਕੋਲ ਹੈ ਨਹੀਂ, ਤੁਸੀਂ ਉਹਦਾ ਪ੍ਰਬੰਧ ਕਰ ਦਿਓ।
ਟਰਾਊਜ਼ਰ ਉਹ ਤਾਂ ਮੇਰੇ ਕੋਲ ਇਹ ਵੀ ਨਹੀਂ ਹੈਗੇ ਤੇ ਨਾ ਹੀ ਮੈਂ ਇਦਾਂ ਦਾ ਕੱਪੜਾ ਲੀੜਾ ਕਦੇ ਪਾਇਆਗਾ। ਜੇ ਤੂੰ ਕਹਿੰਦੀ ਮੈਂ ਆਪਣੇ ਸਲਵਾਰ ਸੂਟ ਕਰ ਦਵਾਂ 2 ਦਿਨ ਤੇਰੇ ਲਈ।
ਸੂਟ ਉਹ ਵੀ ਮੈਂ ਦੀਦੀ ਤੁਹਾਨੂੰ ਪਤਾ ਮੈਂ ਸੂਟ ਕਦੇ ਪਾਏ ਨਹੀਂ ਹੈਗੇ ਤੇ ਨਾ ਹੀ ਮੈਨੂੰ ਸ਼ੌਂਕ ਆ ਪਾਉਣ ਦਾ।
ਹਾਂ, ਉਹ ਨਹੀਂ ਨਹੀਂ ਮਨੂ, ਮੇਰੇ ਕੋਲ ਨਾ 2-4 ਅਲੱਗ ਸੂਟ ਪਏ ਨੇਗੇ, ਜੇ ਕਹਿੰਦੀ ਆ ਉਹ ਕੱਢ ਦਿੰਨੀ ਹੈਗੀ ਮੈਂ।
ਉਹ ਨਾ ਨਾ ਦੀਦੀ, ਮੈਂ ਨਹੀਂ ਸੂਟ ਸਾਟ ਪਾਉਂਦੀ ਹੈਗੀ। ਜੇ ਤਾਂ ਮੈਨੂੰ ਟਰਾਊਜ਼ਰ ਮੰਗਵਾ ਕੇ ਦੇਣੇ ਆ ਤਾਂ ਠੀਕ ਆ, ਨਹੀਂ ਤਾਂ ਮੈਂ ਚੱਲੀ ਆ ਫਿਰ ਘਰ ਵਾਪਸ।
ਮੰਨੂ ਗੱਲ ਨੂੰ ਸਮਝੀਦਾ ਹੁੰਦਾ, ਨਾਲੇ ਦੇਖ ਆਪਾਂ ਕਿਹੜਾ ਕੋਈ ਸ਼ਹਿਰ 'ਚ ਰਹਿੰਦੇ ਹੈਗੇ ਵੀ ਜਿਹੜੀ ਵੀ ਚੀਜ਼ ਕਵਾਂਗੇ ਮਿੰਟਾਂ 'ਚ ਮਿਲ ਜੂਗੀ। ਇਹ ਤਾਂ ਪਿੰਡ ਆ। ਜੇ ਤੂੰ ਕਹਿੰਦੀ ਆ ਤਾਂ ਆਪਣੇ ਨਾਲ ਦੇ ਗਵਾਂਢੀ ਨੇ ਜਿਹੜੇ ਇਹ ਰਹਿੰਦੇ ਨੇ ਸ਼ਹਿਰ 'ਚ, ਇਹਨਾਂ ਦੀ ਦੁਕਾਨ ਹੈਗੀ, ਉਹਨਾਂ ਨੂੰ ਫੋਨ ਕਰਕੇ ਕਹਿ ਦਿੰਨੀ ਆ, ਉਹ ਲੈ ਆਉਣਗੇ।
ਹਾਂਜੀ ਦੀਦੀ, ਵੈਸੇ ਪਾਉਂਦੀ ਤਾਂ ਮੈਂ ਬ੍ਰਾਂਡ ਆ, ਪਰ ਕੋਈ ਗੱਲ ਨਹੀਂ, ਹੁਣ ਮੈਨੂੰ ਪਤਾ ਇੱਥੇ ਅਰੇਂਜ ਕਰਨਾ ਔਖਾ ਹੋ ਜਾਣਾ, ਤੁਸੀਂ ਸਿੰਪਲ ਜਿਹੇ ਮੰਗਵਾ ਦਿਓ। ਇੱਕ ਗੱਲ ਹੋਰ, ਮੈਂ ਕਿਸੇ ਦੇ ਇੱਦਾਂ ਨਾ ਕੱਪੜੇ ਪਾਉਂਦੀ ਨਹੀਂ।
ਚੱਲ ਠੀਕ ਆ, ਜਿਵੇਂ ਤੈਨੂੰ ਸਹੀ ਲੱਗੇ। ਹੁਣ ਮੈਂ ਨੀਚੇ ਜਾ ਕੇ ਦੇਖਦੀ ਆ ਕੰਮ ਧੰਦਾ ਕੋਈ।
ਤੇ ਹਾਂ ਸੱਚ ਦੀਦੀ, ਕੀ ਬਣਾਉਣ ਲੱਗੇ ਹੋ ਤੁਸੀਂ, ਇਹ ਤਾਂ ਮੈਨੂੰ ਦੱਸ ਦਿਓ।
ਮੈਂ ਤਾਂ ਸਾਗ ਮੰਗਾਇਆ ਸੀ ਤੇਰੇ ਵੀਰੇ ਤੋਂ, ਉਹ ਬਣਾਇਆਗਾ, ਉਹਨੂੰ ਹੁਣ ਤੜਕਾ ਲਾਉਂਗੀ। ਤੇਰੇ ਵੀਰੇ ਨੇ ਕਿਹਾ ਸੀ ਨਾ ਅਨਮੋਲ ਨੂੰ ਸਾਗ ਬਹੁਤ ਪਸੰਦ ਆਗਾ, ਤਾਂ ਕਰਕੇ। ਬਾਕੀ ਤਾਂ ਤੂੰ ਦੱਸ ਦੇ, ਜੇ ਤੈਂ ਕੁਛ ਅਲੱਗ ਤੋਂ ਬਣਵਾਉਣਾ ਉਹ ਬਣਾ ਦਿੰਦੀ ਆ ਭਾਈ ਮੈਂ।
ਬਸ ਦੀਦੀ, ਤੁਹਾਡੇ ਪਿੰਡਾਂ ਵਾਲਿਆਂ ਕੋਲ ਨਾ ਹੋਰ ਕੁਝ ਖਾਣ ਨੂੰ ਮਿਲਦਾ ਵੀ ਨਹੀਂ, ਜਦੋਂ ਦੇਖੋ ਸਾਗ ਧਰੀ ਰੱਖਦੇ ਹੋ ਤੇ ਉਹਨੂੰ ਤੜਕਾ ਲਾ ਲਾ ਖਾਈ ਜਾਂਦੇ ਹੋ।
ਤੂੰ ਦੱਸ ਦੇ ਤੈਂ ਕੀ ਖਾਣਾ, ਉਹ ਬਣਾ ਦਿੰਨੀ ਆ। ਨਾਲੇ ਵੈਸੇ ਵੀ ਤੇਰੇ ਨਾਲ ਕਿਹੜਾ ਧੱਕਾ ਗਾ ਵੀ ਹਾਂ ਭਈ ਤੂੰ ਸਾਗ ਹੀ ਖਾ, ਜੋ ਕਹੇਂਗੀ ਉਹੀ ਬਣਾ ਦੂੰਗੀ ਮੈਂ। ਦੱਸ ਤਾਂ ਸਹੀ।
ਬਸ ਕਰ ਦੀਦੀ, ਤੂੰ ਨਾ ਮਿੱਠੀਆਂ ਗੋਲੀਆਂ ਦੇਣ ਨੂੰ ਤਾਂ ਰਹਿਣ ਹੀ ਦੇ, ਜਿਵੇਂ ਤਾਂ ਤੈਨੂੰ ਪਤਾ ਹੀ ਨਹੀਂ ਹੈਗਾ ਵੀ ਮੈਂ ਕੀ ਖਾਂਦੀ ਆ ਤੇ ਕੀ ਨਹੀਂ ਖਾਂਦੀ।
ਮੰਨੂ, ਜਦੋਂ ਤੁਸੀਂ ਇੱਥੇ ਰਹਿੰਦੇ ਸੀ ਉਦੋਂ ਗੱਲ ਕੁਝ ਹੋਰ ਸੀ, ਹੁਣ ਤੁਹਾਨੂੰ ਗਿਆ ਨੂੰ ਇੰਨੇ ਤਾਂ ਸਾਲ ਹੋ ਗਏ, ਬੰਦੇ ਦੀ ਪਸੰਦ ਨਾ ਪਸੰਦ ਬਦਲੇ ਜਾਂਦੀ ਆ। ਬਾਕੀ ਤਾਂ ਜਿਹੜਾ ਵੀ ਤੇਰਾ ਦਿਲ ਕਰਦਾ ਨਾ ਕੁਝ ਖਾਣ ਨੂੰ, ਤੂੰ ਆਪ ਬਣਾ ਲੈ ਰਸੋਈ 'ਚ ਜਾ ਕੇ, ਸਾਰਾ ਕੁਝ ਆਪਣੇ ਘਰੇ ਪਿਆ, ਆਪਾਂ ਕਿਹੜਾ ਕੁਝ ਬਾਹਰ ਖਰੀਦਣ ਜਾਣਾ ਦੱਸ।
ਨਾ ਦੀਦੀ, ਤੇਰਾ ਕੀ ਕਹਿਣ ਦਾ ਮਤਲਬ ਆ ਵੀ ਹੁਣ ਮੈਂ ਆਪ ਬਣਾ ਕੇ ਖਾਊਂਗੀ? ਸਾਡੇ ਘਰੇ ਨਾ ਕੰਮ ਵਾਲੀ ਰੱਖੀ ਹੋਈ ਆ, ਉਹ ਬਣਾ ਕੇ ਚਲੀ ਜਾਂਦੀ ਆ, ਅਸੀਂ ਤਾਂ ਬਸ ਸਿਰਫ ਖਾਣਾ ਹੀ ਹੁੰਦਾ ਵਾ।
ਤੂੰ ਗੁੱਸਾ ਕਿਉਂ ਕਰਦੀ ਆ? ਆਪਣੇ ਪਿੰਡ 'ਚ ਜ਼ਿਮੀਂਦਾਰਾਂ ਦਾ ਢਾਬਾ, ਮੈਂ ਉਹ ਤੋਂ ਕੁਝ ਮੰਗਵਾ ਦਿੰਦੀ ਆ ਤੇਰੇ ਵੀਰੇ ਨੂੰ ਕਹਿ ਕੇ।
ਓਹੋ ਦੀਦੀ, ਤੁਹਾਡਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੁਹਾਨੂੰ ਨਾਲੇ ਪਤਾ ਵੀ ਮੈਂ ਡਾਈਟਿੰਗ ਤੇ ਆ, ਫਿਰ ਵੀ ਵਾਰ-ਵਾਰ ਉਹੀ ਗੱਲਾਂ ਕਰਦੇ ਹੋ। ਚਲੋ ਜੇ ਤੁਸੀਂ ਕਰਨਾ ਹੀ ਆ ਫਿਰ ਇਦਾਂ ਕਰੋ, ਮੈਨੂੰ ਨਾ ਪਨੀਰ ਮੰਗਵਾ ਕੇ ਦੇ ਦਿਓ ਤੇ ਬਣਾਇਓ ਤੁਸੀਂ, ਤੇ ਦੱਸੂਗੀ ਮੈਂ ਕਿ ਕਿਵੇਂ ਮੈਂ ਬਣਵਾਉਣਾ।
ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਆ।
ਚਲੋ ਠੀਕ ਆ ਦੀਦੀ, ਹੁਣ ਇਦਾਂ ਕਰੋ, ਮੈਨੂੰ ਨਾ ਮੈਂ ਜਾ ਕੇ ਰੈਸਟ ਕਰਦੀ ਆ, ਮੈਨੂੰ ਹੀਟਰ ਲਿਆ ਕੇ ਦੇ ਦਿਓ।
ਹੀਟਰ?
ਓਹੋ, ਮੈਂ ਵੀ ਪਾਗਲ ਆ, ਤੁਹਾਡੇ ਘਰੇ ਹੀਟਰ ਕਿੱਥੇ?
ਚੱਲ ਕੋਈ ਗੱਲ ਨਹੀਂ, ਮੈਂ ਇੱਦਾਂ ਕਰਦੀ ਹਾਂ ਕੋਈ ਨਾ ਕੋਈ ਇੰਤਜ਼ਾਮ, ਨਹੀਂ ਗੁਆਂਢੀਆਂ ਦੇ ਪੁੱਛ ਲਿਆਉਂਦੀ ਆ। ਤੂੰ ਚੱਲ।
ਉਹ ਰਹਿਣ ਦੇ ਦੀਦੀ, ਹੁਣ ਤੂੰ ਐਵੇਂ ਗਵਾਂਢੀਆਂ ਤੋਂ ਨਾ ਮੰਗ ਕੇ ਲਿਆਈ, ਉਹਨਾਂ ਨੂੰ ਵੀ ਠੰਡ 'ਚ ਮਾਰੋਗੇ ਤੁਸੀਂ। ਭਲਾ ਤੁਹਾਨੂੰ ਐਂ ਤਾਂ ਪਤਾ ਘੱਟੋ ਘੱਟ ਵੀ ਹਾਂ ਸ਼ਹਿਰ ਤੋਂ ਕਿਸੇ ਨੇ ਆਣਾ, ਉਹਨਾਂ ਲਈ ਸਾਰਾ ਪ੍ਰਬੰਧ ਕਰਕੇ ਰੱਖੀਏ।
ਮੰਨੂ, ਤੂੰ ਨਾ ਹੌਲੀ ਬੋਲ, ਨਾਲੇ ਜੇ ਤੇਰੇ ਵੀਰੇ ਨੂੰ ਪਤਾ ਲੱਗ ਗਿਆ ਨਾ, ਉਹਨੇ ਬੋਲਣਾ ਕਿ ਆਪਦੀ ਉਹ ਭੈਣ ਨੂੰ ਬੋਲੀ ਜਾਂਦੀ ਆ। ਐਵੇਂ ਕਰ, ਤੂੰ ਜਾ ਕੇ ਰਜਾਈ 'ਚ ਬੈਠ, ਮੈਂ ਨਾ ਤਸਲੇ 'ਚ ਅੱਗ ਬਾਲ ਲਿਆਉਣੀ ਹੈਗੀ, ਉਹਦਾ ਸੇਕ ਲੈ ਲਈ ਤੂੰ।
ਆਹੋ ਦੀਦੀ, ਜੋ ਕਰਨਾ ਨਾ ਜਲਦੀ ਕਰੋ, ਮੈਨੂੰ ਠੰਡ ਚੜੀ ਪਈ ਆ। ਆ ਅਨਮੋਲ ਨੇ ਵੀ ਮੈਨੂੰ ਪਤਾ ਨਹੀਂ ਕਿੱਥੇ ਲਿਆ ਕੇ ਫਸਾਤਾ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਅਨਮੋਲ ਨੇ ਇੱਥੇ ਆਉਣਾ, ਮੈਂ ਕਦੇ ਨਾ ਆਉਂਦੀ। ਤੁਸੀਂ ਪਤਾ ਨਹੀਂ ਇੱਥੇ ਕਿਵੇਂ ਰਹੀ ਜਾਂਦੇ ਹੋ। ਹਾਂ। ਓਹੋ, ਇਹ ਤਾਂ ਲੱਗਦਾ ਠੰਡ 'ਚ ਮਾਰਨਗੇ ਮੈਨੂੰ ਅੱਜ।
ਲੈ ਦੱਸ, ਪਰ ਅੱਜ ਤੂੰ ਕਿਉਂ ਠੰਡ 'ਚ ਮਰਨਾ? ਆਹ ਲੈ ਰਜਾਈ ਲੈ।
ਇਹਨੂੰ ਪਰੇ ਰੱਖੋ, ਪਰੇ ਰੱਖੋ, ਇਹ ਕਿੰਨੀ ਇਹਨੂੰ ਸਮੈਲ ਆਈ ਜਾਂਦੀ ਹੈ ਰਜਾਈ ਤੋਂ, ਮੈਨੂੰ ਤਾਂ ਕੰਬਲ ਲਿਆ ਕੇ ਦੇ ਦਿਓ।
ਸਮੈਲ? ਲੈ ਦੱਸ ਕਿਵੇਂ ਦੀ ਗੱਲ ਕਰਤੀ ਮਨੂ ਤੈਨੇ, ਨਵੇਂ ਤਾਂ ਇੱਥੇ ਗੁਲਾਬ ਚਾੜੇ ਨੇ ਅਸੀਂ ਨੇ। ਕੁਛ ਨਹੀਂ ਹੁੰਦਾ, ਚੁੱਪ ਕਰਕੇ ਲੈ ਤੂੰ।
ਦੀਦੀ, ਤੁਹਾਨੂੰ ਇੱਕ ਵਾਰੀ ਸੁਣਦਾ ਨਹੀਂ ਹੈਗਾ ਜਦ ਮੈਂ ਕਹੀ ਜਾਂਦੀ ਹਾਂ ਪਰੇ ਰੱਖੋ? ਆ 100 ਸਾਲ ਪੁਰਾਣੀ ਰਜਾਈ ਪਤਾ ਨਹੀਂ ਕਿਹੋ ਜਿਹੀ ਹੈਗੀ ਹੈ, ਕਿਹੋ ਜਿਹੀ ਨਹੀਂ। ਜੇ ਘਰੇ ਕੰਬਲ ਹੈਗਾ ਤਾਂ ਮੈਨੂੰ ਲਿਆ ਕੇ ਦੇ ਦਿਓ, ਨਹੀਂ ਤਾਂ ਉਹ ਵੀ ਰਹਿਣ ਦਿਓ।
ਮੈਨੂੰ ਤੂੰ ਸਮਝਦੀ ਕਿਉਂ ਨਹੀਂ? ਕੰਬਲ ਨਾਲ ਭਲਾ ਤੇ ਠੰਡ ਉਤਰੂਗੀ? ਹੈਂ, ਸ਼ਹਿਰਾਂ ਦਾ ਮਾਹੌਲ ਹੋਰ ਹੁੰਦਾ ਤੇ ਪਿੰਡਾਂ 'ਚ ਹੋਰ ਹੁੰਦਾ ਗਾ। ਤੇ ਆਹੀ ਰਜਾਈ ਲਾ ਲਾ ਤੂੰ।
ਨਾ ਨਾ ਦੀਦੀ, ਰਹਿਣ ਦਿਓ। ਨਾਲੇ ਇੱਕ ਗੱਲ ਹੋਰ ਸੱਚ, ਤੁਸੀਂ ਮੈਨੂੰ ਕਹਿ ਰਹੇ ਸੀ ਮੈਂ ਅੱਗ ਪਾ ਕੇ ਲਿਆ ਕੇ ਦਿੰਦੀ ਆ, ਹਾਲੇ ਤੱਕ ਨਹੀਂ ਲਿਆ ਕੇ ਦਿੱਤੀ।
ਉਹ ਹਾਂ ਸੱਚ, ਭੁੱਲ ਗਈ ਮੈਂ, ਹੁਣੇ ਨਾ ਬੱਠਲ ਚੱਕ ਪਾ ਕੇ ਲਿਆਉਣੀ ਹੈਗੀ।
ਆ ਬੱਠਲ 'ਚ?
ਹਾਂ।
ਤੁਹਾਡਾ ਪਿੰਡਾਂ ਵਾਲਾ ਨਾ ਇਹੀ ਕੰਮ ਰਹਿਣਾ ਸਾਰੀ ਜ਼ਿੰਦਗੀ, ਤੁਸੀਂ ਇੱਥੋਂ ਹੀ ਨਹੀਂ ਨਿਕਲ ਪਾਉਣਾ ਹੈਗਾ। ਉਹੀ ਬੱਠਲ 'ਚ ਤੁਸੀਂ ਅੱਗ ਮਚਾਈ ਜਾਂਦੇ ਹੋ, ਉਹਦੇ 'ਚ ਹੀ ਭਾਂਡੇ ਧੋਈ ਜਾਂਦੇ ਹੋ, ਉਹ 'ਚ ਹੀ ਗੋਹਾ ਪਾਪਾ ਸੁੱਟੀ ਜਾਂਦੇ ਹੋ, ਤੁਹਾਡਾ ਕੁਝ ਨਹੀਂ ਬਣਨਾ ਹੈਗਾ।
ਮੈਨੂੰ ਕਿਵੇਂ ਦੀਆਂ ਗੱਲਾਂ ਕਰੀ ਜਾਂਦੀ ਆ ਤੂੰ? ਮੰਨਦੇ ਆ ਅਸੀਂ ਪਿੰਡ 'ਚ ਰਹਿੰਦੇ ਆ ਤੇ ਤੁਸੀਂ ਸ਼ਹਿਰ 'ਚ, ਸ਼ਹਿਰ ਦਾ ਮਾਹੌਲ ਹੋਰ ਆ, ਪਰ ਪਿੰਡਾਂ ਵਰਗਾ ਸਕੂਨ ਨਹੀਂ ਹੈਗਾ। ਤੈਨੂੰ ਪਤਾ ਇੱਥੇ ਜਦੋਂ ਸਵੇਰੇ ਗੁਰਬਾਣੀ ਹੁੰਦੀ ਆ ਤਾਂ ਕਿੰਨਾ ਵਧੀਆ ਲੱਗਦਾ।
ਉਹ ਬੱਸ ਕਰ ਦੀਦੀ, ਮੈਂ ਵੀ ਇੱਥੋਂ ਹੀ ਗਈ ਆ। ਉਹ ਤਾਂ ਸ਼ੁਕਰ ਹੋਇਆ ਵੀ ਹਾਂ ਮੈਂ ਅਨਮੋਲ ਨਾਲ ਸ਼ਹਿਰ ਜਾਣ ਦਾ ਸਟੈਂਡ ਲੈ ਲਿਆ, ਨਹੀਂ ਤਾਂ ਮੇਰੀ ਜ਼ਿੰਦਗੀ ਵੀ ਸ਼ਾਇਦ ਨਾ ਤੇਰੇ ਵਾਂਗੂ ਨਰਕ ਬਣ ਜਾਣੀ ਸੀ।
ਚਲ ਕੋਈ ਗੱਲ ਨਹੀਂ ਮੰਨੂ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਮੇਰੀ ਭੈਣ ਤਾਂ ਖੁਸ਼ ਆ।
ਦੀਦੀ, ਇਹ ਖੁਸ਼ੀ ਨਾ ਮੈਂ ਆਪ ਲੈ ਕੇ ਆਈ ਆ, ਮੇਰੀ ਕਿਸਮਤ ਚ ਨਹੀਂ ਸੀ ਲਿਖੀ ਹੋਈ। ਤੁਹਾਨੂੰ ਵੀ ਪਤਾ ਹੀ ਆ, ਮੰਮੀ ਡੈਡੀ ਨੇ ਮੈਨੂੰ ਵੀ ਆਹੀ ਘਰ 'ਚ ਵਿਆਹਿਆ ਸੀ, ਪਰ ਦੇਖ ਲਓ ਅੱਜ ਮੈਂ ਸ਼ਹਿਰ 'ਚ ਜਾ ਕੇ ਆਪਣੀ ਸਾਰੀ ਲਾਈਫ ਹੀ ਚੇਂਜ ਕਰਤੀ।
ਮੈਨੂੰ ਮੈਂ ਕੰਮ ਕਰਨਾ ਹੈ।
ਦੇਖਿਆ, ਹੁਣ ਇੱਕ ਮਿੰਟ ਵੀ ਨਹੀਂ ਖੜੀ ਹੈਗੀ ਮੇਰੇ ਕੋਲ। ਇਹ ਤੋਂ ਕਿੱਥੇ ਸ਼ਹਿਰ ਦੀਆਂ ਤਾਰੀਫਾਂ ਸੁਣੀਆਂ ਜਾਂਦੀਆਂ ਨੇ। ਮਿੰਟ ਲਾਇਆ ਭੱਜਣ ਨੂੰ ਇੱਥੋਂ, ਜ਼ਬਾਨ ਚੋਂ ਕੁਝ ਬੋਲ ਕੇ ਵੀ ਨਹੀਂ ਗਈ ਮੇਰੇ ਲਈ। ਹਾਂ।
ਭਾਬੀ, ਗੱਲ ਸੁਣੋ ਮੇਰੀ।
ਹਾਂ ਅਨਮੋਲ।
ਉਹ ਮੈਂ ਤਾਂ ਐਂ ਕਹਿੰਦਾ ਸੀਗਾ, ਮੈਂ ਸੋਚਦਾ ਸੀ ਵੀ ਪਹਿਲਾਂ ਵੀ ਤੂੰ ਹਨਾ ਸਾਰਿਆਂ ਵਾਸਤੇ ਪਾਣੀ ਗਰਮ ਕਰਦੀ ਸੀ ਤੇ ਭਾਬੀ ਹੁਣ ਵੀ ਤੂੰ ਹੀ ਕਰਦੀ ਐ, ਪਰ ਇੱਕ ਗੱਲ ਆ, ਪਹਿਲਾਂ ਤੂੰ ਚੁੱਲ੍ਹੇ ਤੇ ਗਰਮ ਕਰਦੀ ਸੀ, ਹੁਣ ਤੂੰ ਗੈਸ ਤੇ ਕਰਨ ਲੱਗ ਗਈ।
ਮੇਰਾ ਤਾਂ ਹੁਣ ਵੀ ਦਿਲ ਕਰਦਾ ਵੀ ਮੈਂ ਚੁੱਲ੍ਹੇ ਤੇ ਹੀ ਪਾਣੀ ਗਰਮ ਕਰ ਲਾਂ, ਪਰ ਜਿੱਦਣ ਦਾ ਆਪਣੇ ਘਰ ਜਾ ਬਣਾਇਆ ਆ ਅੱਗੇ ਨਾ ਐਵੇਂ ਖੁੱਲ੍ਹਾ ਛਡਵਾ ਲਿਆ ਤੇਰੇ ਵੀਰੇ ਨੇ। ਜੇ ਛਟੀਆਂ ਬਾਹਰ ਰੱਖਦੀ ਤਾਂ ਸਾਰੀਆਂ ਗਿੱਲੀਆਂ ਹੋ ਜਾਂਦੀਆਂ ਨੇ, ਅੰਦਰੋਂ ਰੱਖਣ ਨਹੀਂ ਦਿੰਦਾ, ਕਹਿੰਦਾ ਕਿਤੇ ਕੋਈ ਸੱਪ ਸੁੰਡੀ ਨਾ ਆ ਜਾਵੇ।
ਦੀਦੀ, ਤੁਸੀਂ ਗੀਜ਼ਰ ਕਿਉਂ ਨਹੀਂ ਲਗਾ ਲੈਂਦੇ? ਨਾਲੇ ਰੋਜ਼-ਰੋਜ਼ ਤੁਹਾਨੂੰ ਪਾਣੀ ਗਰਮ ਕਰਨ ਦੇ ਸਿਆਪੇ ਤੋਂ ਛੁਟਕਾਰਾ ਮਿਲ ਜੂਗਾ। ਟੂਟੀ ਛੱਡੋ ਤੇ ਨਾਲ ਦੀ ਨਾਲ ਗਰਮ ਪਾਣੀ ਤਿਆਰ।
ਉਹ ਤਾਂ ਠੀਕ ਹੈ ਮੈਨੂੰ, ਪਰ ਤੈਨੂੰ ਪਤਾ ਤਾਂ ਹੈਗਾ ਹਜੇ ਆਪਣੇ ਹੁਣ ਤਾਂ ਘਰ ਬਣਾਇਆ ਸਾਰਾ ਤੇ ਹੋਰ ਹੀ ਖਰਚੇ ਨਹੀਂ ਪੂਰੇ ਹੁੰਦੇ ਹੈਗੇ। ਤੇ ਵੈਸੇ ਵੀ ਜੇ ਦੇਖਿਆ ਜਾਵੇ ਅਸੀਂ ਘਰ 'ਚ ਕਿੰਨੇ ਜਣੇ ਆ? ਦੋ ਤਾਂ ਜੀ ਆ, ਗੈਸ ਤੇ ਗਰਮ ਕਰ ਲੈਂਦੇ ਆ, ਐਵੇਂ ਹੀ ਸਰ ਜਾਂਦਾ ਸਾਡਾ।
ਪ੍ਰਵੀਨ।
ਹਾਂਜੀ।
ਉਰਾ ਮਾੜਾ ਆ।
ਆਈ ਜੀ, ਤੇਰਾ ਵੀਰਾ ਬੁਲਾਉਂਦਾ, ਮੈਂ ਜਾਇਆ ਵਾਂ।
ਕੋਈ ਗੱਲ ਨਹੀਂ।
ਆ ਗਈ ਜੀ।
ਮਾੜੀ ਮੋਟੀ ਨਾ ਸੰਗ ਸ਼ਰਮ ਮੰਨ ਲਾ, ਆਪਾਂ ਦੋ ਤਾਂ ਦਿਨ ਆਏ ਆ, ਬੰਦੇ ਨੂੰ ਬੇਇੱਜ਼ਤ ਕਰੀ ਜਾਨੀ ਆ ਤੂੰ।
ਕਿਹਨੇ ਕਿਹਾ ਸੀ ਆਉਣ ਨੂੰ? ਤੁਸੀਂ ਲੈ ਕੇ ਆਏ ਹੋ, ਮੈਂ ਤਾਂ ਐਂ ਬੋਲੂੰਗੀ ਫਿਰ।
ਤੇ ਆਪਣਾ ਘਰ ਹੈ, ਆਉਣਾ ਨਹੀਂ ਹੈਗਾ? ਕਿੰਨੇ ਟਾਈਮ ਬਾਅਦ ਆਇਆ, ਤੈਨੂੰ ਵੀ ਪਤਾ ਇਸ ਚੀਜ਼ ਦਾ।
ਨਾ ਫਿਰ ਤੁਸੀਂ ਇਕੱਲੇ ਆ ਜਾਂਦੇ, ਮੈਨੂੰ ਕਿਉਂ ਲੈ ਕੇ ਆਏ ਹੋ ਨਾਲ?
ਉਹ ਭਰਾ ਕੀ ਸੋਚੂਗਾ ਵੀ ਹਾਂ ਤੂੰ ਆਪਦੀ ਘਰ ਵਾਲੇ ਨੂੰ ਨਾਲ ਨਹੀਂ ਲੈ ਕੇ ਆਇਆ। ਅੱਜ ਤਾਂ ਯਾਰ ਬੜਾ ਮਾੜਾ ਹੋਇਆ, ਬਾਈ ਦਾ ਸਾਰਾ ਪੈਰ ਮੱਚ ਗਿਆ।
ਮੇਰੀ ਗੱਲ ਸੁਣਿਓ, ਜੇ ਇਹਨਾਂ ਦੇ ਘਰੇ ਗੀਜ਼ਰ ਲੱਗਿਆ ਹੁੰਦਾ ਨਾ ਤਾਂ ਅੱਜ ਹਾਦਸਾ ਨਾ ਹੁੰਦਾ ਹੈ।
ਹੂੰ।
ਵੀਰ ਜੀ ਦਾ ਸਾਰਾ ਪੈਰ ਮੱਚ ਗਿਆ। ਇਸੀ ਗੱਲ ਕਰਕੇ ਨਾ ਮੈਂ ਪਿੰਡ 'ਚ ਨਹੀਂ ਰਹਿੰਦੀ ਹੈਗੀ, ਸ਼ਹਿਰ 'ਚ ਰਹਿੰਦੀ ਆ।
ਮੇਰੀ ਗੱਲ ਸੁਣ ਲੈ, ਸਾਰਾ ਦਿਨ ਨਾ ਕੌਂਸੀ ਜਾਇਆ ਕਰ, ਮਾੜਾ ਮੋਟਾ ਨਾ ਹਾਲ ਘੜੀ ਦੇਖ ਲਿਆ ਕਰ ਵੀ ਕਿਹੜੀ ਘੜੀ ਚੱਲੀ ਜਾਂਦੀ ਆ। ਬਾਈ ਦਾ ਸਾਰਾ ਪੈਰ ਮੱਚ ਗਿਆ, ਪਤਾ ਤੈਨੂੰ?
ਹਾਂ, ਤਾਂ ਫਿਰ ਇਹ 'ਚ ਮੈਂ ਥੋੜੀ ਨਾ ਕੁਛ ਕੀਤਾ, ਤੁਸੀਂ ਆਪ ਹੀ ਦੇਖ ਲਓ। ਹੁਣ ਪਿੰਡਾਂ 'ਚ 11 ਵਜੇ ਤੋਂ ਪਹਿਲਾਂ ਤਾਂ ਦੁਕਾਨ ਕੋਈ ਖੁੱਲਦੀ ਨਹੀਂ ਹੈਗੀ ਡਾਕਟਰ ਦੀ ਹੈ। ਭਲਾ ਜੇ ਕਿਸੇ ਬੰਦੇ ਨੂੰ ਐਮਰਜੈਂਸੀ ਪੈ ਜਾਵੇ, ਫੇਰ ਬੰਦਾ ਕਿੱਥੇ ਜਾਊਗਾ?
ਮੇਰੀ ਗੱਲ ਸੁਣ ਲੈ, ਜਿਹੜਾ ਹਾਦਸਾ ਇੱਥੇ ਪਿੰਡ 'ਚ ਹੋਇਆ ਨਾ, ਆਪਣੇ ਨਾਲ ਸ਼ਹਿਰ ਰਹਿ ਕੇ ਵੀ ਹੋ ਸਕਦਾ ਸੀ, ਪਤਾ ਤੈਨੂੰ?
ਹਾਂ, ਤੁਸੀਂ ਤਾਂ ਕਦੇ ਮੇਰੀ ਕੋਈ ਗੱਲ ਸੁਣਿਓ ਹੀ ਨਾ ਬਸ।
ਉਹ ਤੂੰ ਕੰਮ ਕਰ ਲਾ, ਮੈਂ ਉਹਦੇ ਯਾਰਾਂ ਦੋਸਤਾਂ ਨੂੰ ਮਿਲਿਆ, ਮੈਂ ਇੱਕ ਦੋ ਨੂੰ ਕਿੱਦੇ ਦਾ ਆਇਆ, ਮੈਂ ਤਾਂ ਉਹਨਾਂ ਨੂੰ ਵੀ ਨਹੀਂ ਮਿਲ ਕੇ ਆਇਆ।
ਤੇ ਹੁਣ ਆਪਾਂ ਕਦੋਂ ਜਾਣਾ? ਇਹ ਤੋਂ ਪਹਿਲਾਂ ਆਪਣੇ ਨਾਲ ਕੋਈ ਹਾਦਸਾ ਹੋ ਜਾਏ, ਫਿਰ ਝਾਕੀ ਜਾਇਓ ਬੈਠੇ ਇੱਥੇ।
ਮੈਂ ਥਾਪੜਾ ਮਾਰੂੰ ਗੱਲ ਤੇ, ਬਾਈ ਦਾ ਪੈਰ ਤਾਂ ਠੀਕ ਹੋ ਜਾਂਦੇ, ਹੁਣ ਉਹਨੂੰ ਐਂ ਛੱਡ ਕੇ ਵਗ ਜੀ ਇੱਥੇ।
ਹਾਂ, ਤੁਸੀਂ ਫਿਰ ਇੱਥੇ ਰਹੋ, ਫਿਰ ਮੈਂ ਤਾਂ ਚੱਲ ਜਾਣਾ। ਅਨਮੋਲ, ਅਨਮੋਲ, ਕੀ ਹੋ ਗਿਆ ਤੁਹਾਨੂੰ? ਅਨਮੋਲ, ਹਾਏ ਹੁਣ ਮੈਂ ਕੀ ਕਰਾਂ? ਨਾ ਤਾਂ ਦੀਦੀ ਘਰੇ ਆ ਤੇ ਨਾ ਵੀਰਾ ਘਰੇ ਆ। ਏਦਾਂ ਕਰਦੀ ਆ, ਮੈਂ ਆਪਣੇ ਭਰਾ ਨੂੰ ਫੋਨ ਕਰਦੀ ਆ।
ਉਹ ਕੀ ਰੌਲਾ ਜਿਹਾ ਪਾਈ ਜਾਂਦੇ ਹੋ ਤੁਸੀਂ?
ਆਹ ਦੇਖਿਓ ਬਾਈ, ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ।
ਚੱਲ ਮੈਂ ਕਰਦਾ, ਡਾਕਟਰ ਨੂੰ ਲੈ ਕੇ ਆਉਣਾਗਾ।
ਨਹੀਂ ਨਹੀਂ, ਤੁਸੀਂ ਡਾਕਟਰ ਨੂੰ ਰਹਿਣ ਦਿਓ, ਤੁਹਾਡੇ ਪਤਾ ਨਹੀਂ ਪਿੰਡਾਂ ਦੇ ਅੰਗੂਠਾ ਛਾਪ ਡਾਕਟਰ ਹੁੰਦੇ ਨੇਗੇ, ਇਹਨਾਂ ਨੂੰ ਕੁਝ ਪਤਾ ਪਤਾ ਲੱਗਦਾ ਨਹੀਂ। ਮੈਂ ਵੀਰੇ ਨੂੰ ਫੋਨ ਕਰਦੀ ਆ, ਸ਼ਹਿਰ ਤੋਂ ਦਵਾਈ ਦਵਾਉਂਗੀ ਇਹਨਾਂ ਨੂੰ ਮੈਂ। ਇੱਕ ਮਿੰਟ। ਹੈਲੋ ਵੀਰੇ, ਇੱਥੇ ਨਾ ਇਹਨਾਂ ਦੀ ਤਬੀਅਤ ਬਹੁਤ ਖਰਾਬ ਹੋ ਗਈ, ਤੁਸੀਂ ਗੱਡੀ ਲੈ ਕੇ ਆ ਜਾਓ ਫਟਾਫਟ। ਲੈ ਵੀਰੇ, 2 ਘੰਟੇ ਨੂੰ ਕਿੱਥੇ, ਇਹਨਾਂ ਦੀ ਇੰਨੀ ਤਬੀਅਤ ਖਰਾਬ ਹੋਈ ਪਈ ਆ। ਚਲੋ ਫਿਰ ਮੈਂ ਦੇਖਦੀ ਆ ਕੀ ਕਰਨਾ।
ਮਨੂ, ਤੂੰ ਮੇਰੀ ਗੱਲ ਮੰਨ ਲੈ, ਮੈਂ ਇੱਥੇ ਡਾਕਟਰ ਨੂੰ ਲੈ ਆਉਣਾ।
ਚਲੋ ਫਿਰ ਤੁਸੀਂ ਲੈ ਆਓ, ਇਹਨਾਂ ਦੀ ਤਬੀਅਤ ਬਹੁਤ ਖਰਾਬ ਹੋ ਰਹੀ ਆ।
ਚੱਲ ਠੀਕ ਆ, ਮੈਂ ਲੈ ਕੇ ਆਉਣਾ।
ਉੱਠ ਖੜੋ। ਅਨਮੋਲ, ਤੁਸੀਂ ਠੀਕ ਤਾਂ ਹੈਗੇ ਹੋ ਨਾ? ਤੁਹਾਨੂੰ ਬੇਹੋਸ਼ ਦੇਖ ਕੇ ਮੈਂ ਤਾਂ ਘਬਰਾ ਹੀ ਗਈ ਸੀ ਬਹੁਤ।
ਹਾਂ ਹਾਂ ਮਨੂ, ਹੁਣ ਤਾਂ ਮੈਂ ਠੀਕ ਹਾਂ, ਫਰਕ ਆ।
ਜੇ ਮਨੂ ਮੈਂ ਤੇਰੇ ਮਗਰ ਲੱਗ ਜਾਂਦਾ ਨਾ, ਅਨਮੋਲ ਨੂੰ ਪਤਾ ਨਹੀਂ ਕੀ ਹੋ ਜਾਣਾ ਸੀ। ਵਧੀਆ ਹੋ ਗਿਆ ਨਾ ਮੈਂ ਡਾਕਟਰ ਨੂੰ ਲੈ ਆਇਆ।
ਮਨੂ, ਜਿਨ੍ਹਾਂ ਨੂੰ ਤੂੰ ਪਿੰਡ ਪਿੰਡ ਦਾ ਕਹਿ ਕੇ ਮਜ਼ਾਕ ਉਡਾਉਂਦੀ ਸੀ ਨਾ, ਅੱਜ ਉਹੀ ਪਿੰਡ ਵਾਲੇ ਡਾਕਟਰ ਤੇ ਉਹੀ ਪਿੰਡ ਵਾਲੇ ਭਰਾ ਭਰਜਾਈ ਕੰਮ ਆਏ ਆ।
ਮਨੂ, ਇੱਕ ਗੱਲ ਕਵਾਂ? ਦੇਖ, ਮੈਂ ਨਹੀਂ ਕਹਿੰਦੀ ਕਿ ਤੂੰ ਸ਼ਹਿਰ 'ਚ ਰਹਿੰਦੀ ਆ ਤੇ ਸ਼ਹਿਰ ਵਾਲੇ ਲੋਕ ਮਾੜੇ ਹੁੰਦੇ ਨੇ, ਪਰ ਸੱਚ ਦੱਸਾਂ ਨਾ, ਸ਼ਹਿਰ ਤੇ ਪਿੰਡ 'ਚ ਵਾਕਈ ਬਹੁਤ ਫਰਕ ਆ।
ਜੇ ਤੂੰ ਪਿੰਡ 'ਚ ਇੱਥੋਂ 10ਵੇਂ ਘਰੇ ਵੀ ਚੀਜ਼ ਲੈਣ ਚੱਲ ਜੇ ਨਾ, ਤਾਂ ਤੈਨੂੰ ਕੋਈ ਜਵਾਬ ਨਹੀਂ ਦਊਗਾ, ਤੇ ਸ਼ਹਿਰ 'ਚ ਜੇ ਤੂੰ ਨਾਲ ਲੱਗਵੇਂ ਘਰ 'ਚੋਂ ਵੀ ਚੀਜ਼ ਮੰਗੇ ਤਾਂ ਵੀ ਤੈਨੂੰ ਸਾਫ਼ ਜਵਾਬ ਦੇ ਦੇਣਾ। ਮੁਸੀਬਤ ਪਈ ਤੇ ਕੋਈ ਖੜਦਾ ਨਹੀਂ। ਹੁਣ ਤੂੰ ਆਪ ਹੀ ਦੱਸ, ਸ਼ਹਿਰ ਦੇ ਲੋਕ ਚੰਗੇ ਨੇ ਕਿ ਪਿੰਡ ਦੇ?
ਹਾਂ ਮਨੂ, ਸਹੀ ਕਹਿੰਦੀ ਆ ਪ੍ਰਵੀਨ। ਅਸੀਂ ਪਿੰਡ 'ਚ ਜ਼ਰੂਰ ਰਹਿੰਦੇ ਆ, ਪਰ ਤੁਹਾਡੇ ਸ਼ਹਿਰਾਂ ਨਾਲ ਨਾ ਲੱਖ ਚੰਗੇ ਆ। ਸਾਨੂੰ ਇੱਥੇ ਭਰਾਵਾਂ ਵਾਲਾ ਪਿਆਰ ਤਾਂ ਮਿਲਦਾ ਹੈ। ਫੇਰ ਕੀ ਹੋ ਗਿਆ ਜੇ ਤੂੰ ਸ਼ਹਿਰ 'ਚ ਰਹਿਣ ਲੱਗ ਗਈ ਤੇ ਪ੍ਰਵੀਨ ਪਿੰਡ 'ਚ, ਪਰ ਹੈ ਤਾਂ ਤੇਰੀ ਭੈਣ ਹੀ ਆ ਨਾ ਇਹ।
ਦੇਖਿਆ ਮਨੂ, ਹੁਣ ਪਤਾ ਲੱਗਿਆ ਤੈਨੂੰ ਵੀ ਪਿੰਡ ਤੇ ਸ਼ਹਿਰ 'ਚ ਕੀ ਫਰਕ ਹੁੰਦਾ। ਅੱਜ ਮੈਨੂੰ ਜੇ ਕੁਝ ਹੋਇਆ ਨਾ, ਮੇਰਾ ਬਾਈ ਮਿੰਟ 'ਚ ਮੇਰੇ ਵਾਸਤੇ ਡਾਕਟਰ ਲੈ ਆਇਆ, ਤੇ ਤੇਰੇ ਭਰਾ ਕੋਲ ਆਉਣ ਲਈ ਮੇਰੇ ਕੋਲ ਟਾਈਮ ਹੈ ਨਹੀਂ ਸੀ। ਆਈ ਸ਼ਹਿਰਾਂ 'ਚ ਜੇ ਆਪਾਂ ਕਿਸੇ ਨੂੰ ਕੁਝ ਕਹਿੰਦੇ ਆ ਨਾ, ਆਪਾਂ ਸਾਦੇ ਆ, ਕੋਈ ਨਹੀਂ ਆ ਕੇ ਖੜਦਾ। ਪਿੰਡਾਂ 'ਚ ਜੇ ਤੂੰ ਰਾਤ ਨੂੰ 1 ਵਜੇ ਵੀ ਕਿਸੇ ਨੂੰ ਬੋਲ ਮਾਰੇਗੀ ਨਾ, ਸਾਰਾ ਪਿੰਡ ਇਕੱਠਾ ਹੋ ਜਾਂਦਾ ਇੱਕ ਬੋਲ ਤੇ। ਹੁਣ ਪਤਾ ਲੱਗਿਆ ਤੈਨੂੰ ਕੀ ਫਰਕ ਹੈ?
ਬਸ ਜੀ, ਮੈਨੂੰ ਤੁਸੀਂ ਹੋਰ ਸ਼ਰਮਿੰਦਾ ਨਾ ਕਰੋ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਸਿਰਫ ਸ਼ਹਿਰ 'ਚ ਰਹਿਣ ਦੀ ਝੂਠੀ ਧੌਂਸ ਜਮਾਉਂਦੀ ਰਹਿੰਦੀ ਸੀ, ਪਰ ਮੈਨੂੰ ਹੁਣ ਪਤਾ ਲੱਗ ਗਿਆ ਵੀ ਕੌਣ ਆਪਣਾ ਤੇ ਕੌਣ ਬੇਗਾਨਾ। ਦੀਦੀ, ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਇਦਾਂ ਦੀ ਕੋਈ ਗਲਤੀ ਨਹੀਂ ਕਰੂੰਗੀ। ਨਾਲੇ ਵੀਰ ਜੀ, ਤੁਸੀਂ ਵੀ ਮੈਨੂੰ ਪਲੀਜ਼ ਮਾਫ ਕਰ ਦਿਓ।
ਮੰਨੂ, ਤੂੰ ਸਾਡੇ ਤੋਂ ਬਹੁਤ ਛੋਟੀ ਆ, ਨਾਲੇ ਛੋਟੇ ਨਾ ਵੱਡਿਆਂ ਤੋਂ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ। ਸਾਡੇ ਲਈ ਇੰਨਾ ਹੀ ਬਹੁਤ ਆ ਕਿ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ।
ਭਾਬੀ, ਤੂੰ ਇੰਨੇ ਸੌਖੇ ਤਰੀਕੇ ਨਾਲ ਇਹਨੂੰ ਮਾਫ ਨਹੀਂ ਕਰ ਸਕਦੀ। ਪਹਿਲਾਂ ਇਹਨੂੰ ਪੁੱਛ ਵੀ ਇਹਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਕਿ ਨਾ, ਤੇ ਕਿੰਨੇ ਕੁ ਦਿਨ ਹੋਰ ਰਹੂਗੀ ਹੁਣ ਇੱਥੇ।
ਹੁਣ ਤਾਂ ਮੇਰੀ ਸਾਲੀ ਨੂੰ ਜਿੰਨੇ ਮਰਜ਼ੀ ਦਿਨ ਰੱਖ ਲਓ। ਕਿਉਂ ਸਾਲੀ ਜੀ, ਰਹੋਗੇ ਨਾ?
ਹਾਂਜੀ।
<laughs>